NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰੀ ਵਿੱਚ ਜੁੜ ਬੈਠੀ ਪਿਆਰੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਵੱਲੋਂ ਅਤੇ ਸਭਾ ਵੱਲੋਂ ਕੌਮ ਦੇ ਮਹਾਨ ਸੰਤ ਰਾਮਾਨੰਦ ਜੀ, ਉਹਨਾਂ ਨੂੰ ਸ਼ਾਂਤ ਸ਼ਰਧਾਂਜਲੀ ਦੇ ਫੁੱਲ ਅਰਪਣ ਕਰਦਾ ਹਾਂ। ਸੰਤ ਰਾਮਾਨੰਦ ਜੀ ਇੱਕ ਬਹੁਤ ਹੀ ਮਹਾਨ ਰਹਿਬਰ ਹੋਏ ਹਨ। ਇਹਨਾਂ ਨੇ ਸੰਗਤਾਂ ਨੂੰ, ਦੇਸ਼ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬਾਣੀ ਅਤੇ ਬਾਣੇ ਨਾਲ ਜੋੜਿਆ ਅਤੇ ਸੰਗਤਾਂ ਨੂੰ ਨਿਹਾਲ ਕੀਤਾ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਦਾਸ ਦੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ, ਸਤਿਨਾਮ ਸ੍ਰੀ ਵਾਹਿਗੁਰੂ।
ਇਹੋ ਜਿਹੇ ਮਹਾਨ ਰਹਿਬਰਾਂ ਦੇ ਲਈ ਅਸੀਂ ਜੁੜੇ ਹਾਂ ਅੱਜ। ਸਾਡੇ ਭਾਗ ਚੰਗੇ ਹੈ, ਸਾਡੀ ਸੋਚ ਵਿੱਚ ਗਹਿਰਾਪਨ ਹੈ ਤੇ ਜਿਸ ਤਰ੍ਹਾਂ ਦਾ ਉਹਨਾਂ ਦਾ ਸਾਥ ਰਿਹਾ ਹੈ ਸਮਾਜ ਲਈ, ਆਪਣੇ ਗੁਰੂਆਂ ਦੇ ਮਿਸ਼ਨ ਨੂੰ ਦੇ ਪ੍ਰਚਾਰ ਪ੍ਰਸਾਰ ਲਈ, ਸਾਡੇ ਮਨ ਦੀ ਇੱਛਾ ਕਿ ਇਸ ਤਰ੍ਹਾਂ ਦਾ ਆਪਾਂ ਇੱਕ ਪ੍ਰੋਗਰਾਮ ਕਰੀਏ, ਉਹਨਾਂ ਰਹਿਬਰਾਂ ਨੂੰ ਯਾਦ ਕਰੀਏ। ਹੁਣ ਜੇ ਹੋਰ ਕੋਈ ਸਾਥੀ ਸੰਗਤ ਦੇ ਵਿੱਚ ਵਿਰਾਜਮਾਨ ਹੈ ਸਾਡੇ, ਜੇ ਉਹਨਾਂ ਦਾ ਮਨ ਕਰਦਾ ਸ਼ਰਧਾ ਦੇ ਫੁੱਲ ਅਰਪਿਤ ਕਰਨ ਦਾ, ਤੇ ਉਹ ਆ ਕੇ 2 ਮਿੰਟ ਦਾ ਸਮਾਂ ਲੈ ਸਕਦੇ ਨੇ। ਨਹੀਂ ਤਾਂ ਫਿਰ ਸਾਡੇ ਕੋਲ ਸਨਮਾਨਯੋਗ ਪ੍ਰਧਾਨ ਸਾਹਿਬ ਸ਼੍ਰੀ ਕਮਲ ਕਿਸ਼ੋਰ ਸੰਧੂ ਜੀ ਜਿੱਥੇ ਸੰਤਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨਗੇ, ਉੱਥੇ ਆਈ ਹੋਈ ਸੰਗਤ ਦਾ ਧੰਨਵਾਦ ਕਰਨਗੇ।
ਸੰਵਿਧਾਨ ਵਿਰੋਧੀ ਭਾਜਪਾ ਮੁਰਦਾਬਾਦ। ਰਾਖਵਾਂਕਰਨ ਵਿਰੋਧੀ ਭਾਜਪਾ ਮੁਰਦਾਬਾਦ। ਭਾਜਪਾ ਹਰਾਓ, ਭਾਜਪਾ ਭਜਾਓ। ਭਾਜਪਾ ਹਰਾਓ, ਦੇਸ਼ ਬਚਾਓ। ਪਿਆਰੇ ਲੋਕੋ, ਅੱਜ ਇਹ ਕਾਫਲਾ ਬੜੀ ਹੀ ਤੇਜ਼ ਧੁੱਪ ਦੇ ਵਿੱਚ ਤੁਹਾਡੇ ਸ਼ਹਿਰ ਰਾਹੋਂ ਦੇ ਵਿੱਚੋਂ ਗੁਜ਼ਰ ਰਿਹਾ। ਇਹ ਜਿਹੜਾ ਕਾਫਲਾ ਹੈ, ਇਹ ਭਾਰਤੀ ਕਮਿਊਨਿਸਟ ਪਾਰਟੀ, ਮਾਰਕਸਵਾਦੀ, ਲੈਨਿਨਵਾਦੀ, ਨਿਊ ਡੈਮੋਕ੍ਰੇਸੀ ਦਾ ਕਾਫਲਾ। ਇਹ ਕਾਫਲਾ ਤੁਹਾਨੂੰ ਸੁਨੇਹਾ ਦੇਣ ਆਇਆ ਕਿ 1 ਜੂਨ ਨੂੰ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਆ। ਇਹ ਤੁਹਾਡੇ ਕੋਲੋਂ ਪ੍ਰਣ ਲੈਣ ਆਇਆ। ਭਾਰਤੀ ਜਨਤਾ ਪਾਰਟੀ ਨੂੰ ਕਿਉਂ ਹਰਾਉਣਾ ਹੈ? ਭਾਰਤੀ ਜਨਤਾ ਪਾਰਟੀ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ, ਵਪਾਰੀ ਵਰਗ ਵਿਰੋਧੀ, ਔਰਤ ਵਿਰੋਧੀ, ਦਲਿਤਾਂ ਵਿਰੋਧੀ, ਆਦਿਵਾਸੀਆਂ ਵਿਰੋਧੀ, ਮੁਸਲਮਾਨਾਂ, ਕ੍ਰਿਸਚੀਅਨਾਂ ਵਿਰੋਧੀ, ਸਾਰੀਆਂ ਘੱਟ ਗਿਣਤੀਆਂ ਦੇ ਵਿਰੋਧੀ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਹੈ। ਸਾਨੂੰ ਪਤਾ ਕਿ ਕੁਝ ਸਾਲ ਪਹਿਲਾਂ ਜਦੋਂ ਇਹ ਮੋਦੀ ਸਰਕਾਰ ਖੇਤੀ ਕਾਨੂੰਨ ਲੈ ਕੇ ਆਈ ਆ, ਕਿਸਾਨ ਵਿਰੋਧੀ ਤੇ ਕਾਰਪੋਰੇਟ ਪੱਖੀ, ਔਰ ਉਹਨਾਂ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਸਭ ਤੋਂ ਪਹਿਲਾਂ ਪ੍ਰਸ਼ਾਂਤ ਕਿਸ਼ੋਰ ਆਵਾਜ਼ ਬੁਲੰਦ ਹੋਈ ਆ। ਇਹ ਸਾਡਾ ਰਿਹਾ ਕਿ ਕਿਸੇ ਤਰ੍ਹਾਂ ਦਾ ਵੀ
ਸਾਨੂੰ ਦੇਣ ਵਧਾਈਆਂ ਨੇ, ਸਾਡੇ ਹੀਰੇ ਲੱਗੇ ਸਾਰੇ ਨੇ।
ਔਰ ਯੁਵਰਾਜ ਸਿੱਧੂ, ਛੋਟਾ ਬੇਟਾ, ਜੈ ਮਹਾਰਾਜ ਜੀ ਦੀ, ਜੈ ਮਹਾਰਾਜ ਜੀ ਦੀ, ਜੈ ਮਹਾਰਾਜ ਜੀ ਦੀ। ਔਰ ਸਾਡੇ ਰੀਟਾ ਸਿੱਧੂ ਜੀ।
ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਸਾਰੀਆਂ ਸੰਗਤਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਹਰ ਰੋਜ਼ ਮੰਦਿਰ ਖੁੱਲ੍ਹਾ ਰਹਿੰਦਾ ਹੈ, ਜਿਹੜੇ ਦਿਨ ਵੀ ਮਰਜ਼ੀ ਆ ਕੇ ਆਪਣਾ ਤੁਸੀਂ ਮੱਥਾ ਟੇਕ ਸਕਦੇ ਆ ਜਾਂ ਕਿ ਨਤਮਸਤਕ ਹੋ ਸਕਦੇ ਆ ਜੀ ਆਪਣੇ ਦਰਬਾਰ ਤੇ ਆ ਕੇ ਰਿਸ਼ਤੇਦਾਰਾਂ ਦੇ। ਅਸੀਂ ਦਾਨੀ ਸੱਜਣਾਂ ਦਾ, ਦਾਨੀ ਸੱਜਣ NRI ਵੀਰਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਚਮਿਆਰੀ ਪਿੰਡ ਤੋਂ, ਉਹਨਾਂ ਨੇ 10 ਸਿਲੰਡਰ ਸਾਨੂੰ ਦਾਨ ਕੀਤੇ ਆ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਗੁਰਮੀਤ ਰਾਮ ਜੀ, PNB bank retired manager ਜੀ, ਅਸੀਂ ਗੜ੍ਹਸ਼ੰਕਰ ਤੋਂ ਉਹਨਾਂ ਦਾ ਅੰਕਲ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਹੁਣ 3500 ਇੱਟ ਦਾਨ ਕੀਤੀ ਹੈ ਜੀ। ਅਸੀਂ ਬਹੁਤ ਆਪਣੇ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੀ ਕਮੇਟੀ ਵੱਲੋਂ ਜੀ।
ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਮੈਂ ਦੇਖ ਸਵੇਰ ਦਾ ਹੀ ਪਤਾ ਹੈ ਕਿ ਸੰਗਤ ਜਿਹੜੀ ਹੈ ਉਹ ਆਪਣੇ ਜਠੇਰਿਆਂ ਦੇ, ਵੱਡੇ ਵਡੇਰਿਆਂ ਦੇ ਅਸਥਾਨ ਤੇ ਉਹਨਾਂ ਨੂੰ ਯਾਦ ਕਰਕੇ ਨਤਮਸਤਕ ਹੋ ਕੇ ਗਏ ਹੈ। ਮੈਂ ਅੱਜ ਜਿੱਥੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ, ਨਾਲ ਨਾਲ ਆਪਣੇ ਜੱਸੀ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਵਾਇਆ। ਮੇਰੇ ਤੋਂ ਪਹਿਲਾਂ ਸਾਡੇ ਹਲਕਾ ਨਵਾਂਸ਼ਹਿਰ ਦੇ ਹਲਕਾ ਇੰਚਾਰਜ ਬੱਲੂ ਪਾਠਕ ਜੀ, ਮੇਰੀ ਉਹਨਾਂ ਨਾਲ ਗੱਲ ਹੋਈ, ਉਹ ਵੀ ਹਾਜ਼ਰੀ ਭਰ ਕੇ ਗਏ ਹੈ। ਮੈਂ ਆਪ ਸਭ ਨੂੰ ਜਿੱਥੇ ਵਧਾਈ ਦਿੰਦਾ, ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਹੀ ਇੱਕ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ। ਬਾਬਾ ਜੀ ਮਹਾਂਪੁਰਸ਼ ਵੀ ਅੱਜ ਹਾਜ਼ਰ ਨੇ। ਇੱਕ ਛੋਟਾ ਬੱਚਾ ਜਿਹਦੀ ਉਮਰ ਕੋਈ 6-7 ਸਾਲ ਹੈ, ਉਹ ਗੱਲ ਕਹਿੰਦਾ ਹੈ, ਭੈਣ ਮੇਰੀ ਸੁਣਿਓ ਧਿਆਨ ਨਾਲ ਗੱਲ। ਬੱਚੇ ਜਿਹਦੀ ਉਮਰ 6-7 ਸਾਲ ਹੈ, ਉਹ ਸੋਚਦਾ ਹੈ ਤੇ ਲੋਕਾਂ ਨੂੰ ਕਹਿੰਦਾ ਕਿ ਮੇਰੇ ਪਿਓ ਵਰਗਾ ਦੁਨੀਆ ਵਿੱਚ ਕੋਈ ਨਹੀਂ, ਇਹਦੇ ਵਰਗਾ ਤਾਕਤਵਰ ਇਨਸਾਨ ਮੇਰਾ ਪਿਓ ਦੁਨੀਆ ਦਾ ਸਭ ਤੋਂ ਤਕੜਾ ਬੰਦਾ। ਜਦੋਂ ਉਹਦੀ ਉਮਰ 10-12 ਸਾਲ ਹੁੰਦੀ ਹੈ, ਫਿਰ ਉਹ ਕਹਿੰਦਾ ਕਿ ਜਿਹੜਾ ਮੇਰਾ ਦੋਸਤ ਆ ਉਹਦੇ ਪਿਓ ਕੋਲ ਗੱਡੀ ਵੀ ਵੱਡੀ ਹੈ ਤੇ ਘਰ ਵੀ ਵੱਡਾ ਹੈ, ਮੇਰੇ ਪਿਓ ਨੂੰ ਤਾਕਤ ਵੀ ਜ਼ਿਆਦਾ ਲੱਗਦਾ। ਜਦੋਂ ਉਸ ਬੱਚੇ ਦੀ ਉਮਰ ਉਹ 17-18 ਸਾਲ ਹੋਣ ਲੱਗਦੀ ਹੈ ਤੇ ਘਰ ਦੇ ਕਹਿੰਦੇ ਬੱਚਾ ਨਸ਼ਾ ਕੋਈ ਨਹੀਂ ਕਰਨਾ, ਸ਼ਰਾਬ ਨਹੀਂ ਪੀਣੀ। ਉਹ ਕਹਿੰਦਾ ਤੁਸੀਂ ਪਿਛਲੇ ਜ਼ਮਾਨੇ ਦੇ ਤੁਹਾਨੂੰ ਪਤਾ ਹੀ ਨਹੀਂ, ਇਹ ਤਾਂ 20 ਹਰਾ ਜੌਂ ਦਾ ਪਾਣੀ ਹੈ, ਇਹ ਕੋਈ ਨਸ਼ਾ ਥੋੜ੍ਹਾ ਹੈ। ਤੇ ਜਦੋਂ ਉਸ ਬੱਚੇ ਦੀ ਉਮਰ ਕੋਈ 22-23 ਸਾਲ ਹੋ ਜਾਂਦੀ ਹੈ, ਮਰਜ਼ੀ ਨਾਲ ਵਿਆਹ ਵੀ ਕਰਵਾ ਲੈਂਦਾ ਹੈ, ਘਰਦਿਆਂ ਨੂੰ ਕਹਿੰਦਾ ਕਿ ਤੁਸੀਂ ਮੇਰੇ ਲਈ ਕੀਤਾ ਹੀ ਕੀ ਹੈ। ਤੇ ਜਦੋਂ ਉਹਦੀ ਉਮਰ 35-40 ਸਾਲ ਨੂੰ ਹੋਣ ਲੱਗਦੀ ਹੈ, ਬੱਚੇ ਬਰਾਬਰ ਦੇ ਹੋਣ ਲੱਗਦੇ ਆ, ਆਟਾ, ਲੂਣ, ਤੇਲ, ਬਿਜਲੀ ਦੇ ਬਿੱਲ ਤਾਂ ਚਲੋ ਫ੍ਰੀ ਹੋ ਗਏ ਹੁਣ ਸਾਰੇ। ਜਦੋਂ ਉਹ ਰੇਟ ਪਤਾ ਲੱਗਦੇ ਆ ਤੇ ਉਹ ਸੋਚਦਾ ਮੈਂ ਕਿਹੜੇ ਚੱਕਰ 'ਚ ਪੈ ਗਿਆ। ਜਦੋਂ ਉਹਦੀ ਉਮਰ 50 ਸਾਲ ਹੁੰਦੀ ਹੈ, ਬੱਚੇ ਉਹਦੇ ਬਰਾਬਰ ਦੇ ਹੋ ਜਾਂਦੇ ਤੇ ਉਹਨੂੰ ਉਹੀ ਗੱਲਾਂ ਕਹਿੰਦੇ ਜੋ ਉਹਨੇ ਕੀਤੀਆਂ ਹੁੰਦੀਆਂ। ਉਹ ਸੋਚਦਾ ਹੋ ਜਾਂਦੀ ਹੈ, ਮਾਂ ਪਿਓ ਨਹੀਂ ਹੁੰਦੇ, ਫਿਰ ਉਹ ਇੱਕ ਗੱਲ ਸੋਚਦਾ ਹੈ ਕਿ ਮੇਰਾ ਪਿਓ ਜੋ ਮੇਰੇ ਲਈ ਕਰ ਗਿਆ, ਦੁਨੀਆ ਦੀ ਕੋਈ ਤਾਕਤ ਮੇਰੇ ਲਈ ਨਹੀਂ ਕਰ ਸਕਦੀ। ਅੱਜ ਅਸੀਂ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰ ਰਹੇ ਹਾਂ। ਮੈਂ ਸਮਝਦਾ ਕਿ ਸਾਡਾ ਪਿਓ ਬਾਬਾ ਸਾਹਿਬ ਅੰਬੇਦਕਰ ਜੋ ਸਾਡੇ ਲਈ ਕਰ ਗਿਆ, ਦੁਨੀਆ ਦੀ ਕੋਈ ਤਾਕਤ।
ਜਿਹੜਾ 4 ਅਤੇ 5 ਜੂਨ ਨੂੰ ਮੇਲਾ ਹੋ ਰਿਹਾ ਹੈ, ਉਸ ਦੇ ਸਬੰਧ ਵਿੱਚ ਇੱਥੋਂ ਦੇ ਗੱਦੀ ਨਸ਼ੀਨ ਪੂਜਨੀਕ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੋਰੀਂ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜਾ ਮੇਲਾ ਚੱਲ ਰਿਹਾ, ਤਿਆਰੀਆਂ ਤੁਹਾਡੇ ਮੇਲੇ ਦੀਆਂ ਚੱਲ ਰਹੀਆਂ, ਉਹਦੇ ਸਬੰਧ ਵਿੱਚ ਜਾਣਕਾਰੀ ਸਾਰੀ ਸੰਗਤਾਂ ਨੂੰ ਦਿਓ ਜੀ।
ਹਾਂ, ਜਿਹੜਾ ਇਹ ਮੇਲਾ ਆ ਆਪਣਾ ਸਾਲਾਨਾ ਜੋੜ ਮੇਲਾ ਹਜ਼ਰਤ ਦਰਬਾਰ ਪੰਜ ਪੀਰ, ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਸਦੀਆਂ ਤੋਂ ਇਹ ਮੇਲਾ ਚੱਲਦਾ ਆਇਆ, ਜੋ ਕਿ ਹਰ ਇੱਕ ਸਾਲ 4 ਜੂਨ ਨੂੰ ਆਪਣੇ ਕਵਾਲੀ ਦੀ ਰਸਮ, ਪਹਿਲਾਂ ਚਿਰਾਗ ਰਸਮ, ਫਿਰ ਕਵਾਲੀ ਦੀ ਰਸਮ ਹੋਏਗੀ। 5 ਜੂਨ ਨੂੰ ਝੰਡੇ ਦੀ ਰਸਮ, ਉਸ ਤੋਂ ਬਾਅਦ ਚ ਸਿੰਗਰ ਜਿਹੜੇ ਹੈ ਆਪਣੇ ਗੁਣਗਾਨ ਕਰਨਗੇ। ਔਰ ਜਿਹੜਾ ਲੰਗਰ ਦਾ ਹੈ ਪੂਰਾ ਅਟੁੱਟ ਵਰਤਾਇਆ ਜਾਊਗਾ। ਅਸੀਂ ਪੂਰਾ ਇਲਾਕਾ ਨਿਵਾਸੀ, ਪੂਰੇ ਸਾਰਿਆਂ ਨੂੰ, ਸਾਧ ਸੰਗਤ ਨੂੰ ਅਸੀਂ ਇਹੀ ਰਿਕੁਐਸਟ, ਬੇਨਤੀ ਕਰਦੇ ਹਾਂ, ਜ਼ਰੂਰ ਇਸ ਦਰਬਾਰ ਤੇ ਪਹੁੰਚੋ। ਆਸ਼ੀਰਵਾਦ ਬਹੁਤ ਤਰ੍ਹਾਂ ਜਗ੍ਹਾ ਜਗ੍ਹਾ ਤੋਂ ਮਹਾਂਪੁਰਸ਼ ਵੀ ਆ ਰਹੇ ਨੇ, ਆਸ਼ੀਰਵਾਦ ਵੀ ਪ੍ਰਾਪਤ ਕਰੋ ਔਰ ਦਰਬਾਰ ਬਾਬਾ ਹਜ਼ਰਤ ਪੰਜ ਪੀਰ ਦਰਬਾਰ ਤੇ ਆਪਣੀ ਹਾਜ਼ਰੀ ਭਰੋ, ਜੋ ਕਿ ਇਹ ਦਰਬਾਰ ਐਸਾ ਪ੍ਰਾਚੀਨ ਦਰਬਾਰ ਹੈ ਜਿਹਦੇ ਵਿੱਚ ਇੱਥੇ ਜੋ ਵੀ ਸੁੱਖੋ ਉਹ ਪੂਰੀਆਂ ਹੁੰਦੀਆਂ, ਪੂਰੇ ਇਲਾਕਾ ਨਿਵਾਸੀ ਨੂੰ ਪਤਾ ਵੀ ਹੈ। ਇਹੀ ਹੈ ਕਹਿ ਕੇ ਅਸੀਂ ਸਾਰੇ ਆਪਣੇ ਇਲਾਕੇ ਨਿਵਾਸੀ ਨੂੰ ਇਹ ਰਿਕੁਐਸਟ ਕਰਦੇ ਹਾਂ, ਸਾਰੇ ਪਹੁੰਚੋ ਇਸ ਦਰਬਾਰ ਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।